Lada discussion radio programme ਕੇ ਵਿੱਚ ਮੈਂ ਵੀਰ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰ ਰਿਹਾ। ਲਾਡਾ ਵੀਰ, ਇਹ ਜਿਤਨੇ ਮੇਰੇ ਵੀਰ ਭੈਣ ਭਾਈ ਇਹ ਸਤਿ ਸ੍ਰੀ ਅਕਾਲ ਭੇਜ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ ਵੀਰ। ਥਾਰਾ ਸਾਰਿਆਂ ਦਾ ਇਤਨਾ ਪਿਆਰ ਲਾਡੇ ਪੁਆਧੀ ਨੂੰ ਮਿਲ ਰਿਹਾ ਵੀਰ। ਕੈਨੇਡੇ ਮਾ ਬਹਿ ਕਾ ਵੀ ਵੀਰ ਮੈਂ ਤਾਂ ਬਹੁਤ ਖੁਸ਼ ਹੋਵਾਂ। ਔਰ ਧੰਨਵਾਦ ਜਿਤਨੇ ਮੇਰੇ ਵੀਰ ਭੈਣ ਭਾਈਆਂ ਨੇ ਮਾਨੂੰ ਕਮੈਂਟ ਕਰੇ, ਜਿਤਨੇ ਵੀ ਮੇਰੇ ਵੀਰ ਭੈਣ ਭਾਈ ਮਾਰੇ ਯੋ ਵੀਡੀਓ ਕੇ ਉੱਪਰ ਜਾ ਕੇ ਮਾਨੂੰ ਆਪਣੇ ਵਿਚਾਰ ਕਰਾਂ, ਯੋ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੇ ਧੰਨਵਾਦ ਵੀਰ। ਔਰ ਵੀਰ ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਮੈਂ ਕਰਾਂ ਸ਼ੁਰੂ। ਔਰ ਪਹਿਲੀਆਂ ਜਿਹੜੀਆਂ ਬੜੀਆਂ ਖਬਰਾਂ ਕੇ ਉੱਪਰ ਗੱਲ ਕਰਾਂ ਤਾਂ ਵੀਰ ਜਿੱਥਾ ਬਈ ਯੋ ਪਹਿਲੀ ਬੜੀ ਖਬਰ ਨਿਕਲ ਕੇ ਆਈ, ਇਸਕੇ ਵਿੱਚ ਮਾ ਕਹਿ ਰਹੇ ਵੀਰ ਯੋ ਜਿਹੜੀ ਬੀਬੀ ਦੀ ਦੁਪਹਿਰੇ ਤੋਂ ਬੀਬੀ ਹੋ ਗਈ ਜਲੰਧਰ ਜਿਮਨੀ ਚੋਣ ਕੇ ਵਿੱਚ ਅਕਾਲੀ ਦਲ ਕੀ ਉਮੀਦਵਾਰ ਖੜੀ ਕਰੀ ਸਰਜੀਤ ਕੌਰ। ਯੋ ਵੀਰ ਅਕਾਲੀ ਦਲ ਕੇ ਯੋ ਪਹਿਲਾਂ ਤਾਂ ਝਾੜੂ ਵਾਲਿਆਂ ਨਾਲ ਸ਼ਾਮਿਲ ਹੋ ਗਈ ਵੀਰ। ਝਾੜੂ ਵਾਲਿਆਂ ਨੇ ਇਸਕੇ ਗਲ ਮਾ ਝਾੜੂ ਵਾਲਾ ਪਰਨਾ ਜਾ ਪਾਤਿਆ। ਇਹ ਜਦ ਪਰਨਾ ਜਾ ਪਾ ਕਾ ਬਸ ਬੀਬੀ ਮਾੜਾ ਜਿਹਾ ਸੈੱਟ ਜਾ ਹੋਇਆ ਕੰਮ। ਯੋ ਕਹਿ ਲਓ ਫਿਰ ਬੀਬੀ ਨੂੰ ਪਤਾ ਨਹੀਂ ਕਿਆ ਚੇਤਾ ਆ ਗਿਆ, ਬੀਬੀ ਜਿਹੜੇ ਉਹ ਅਕਾਲੀ ਦਲ ਮੇ ਬਾਗੀ ਹੋਏ ਵੇ ਇਹਨਾਂ ਗੈਲ ਜਾ ਕੇ ਮਿਲ ਗਈ। ਫਿਰ ਦੁਪਹਿਰ ਨੂੰ ਇਹ ਭਗਵੰਤ ਮਾਨ ਨੇ ਆਪ ਜਾ ਕੇ ਪਾਰਟੀ ਨੂੰ ਸ਼ਾਮਲ ਕਰਾਇਆ। ਦੱਸ ਇਹ ਬੀਬੀ ਜਾ ਕੇ ਪਲਟੀ ਮਾਰ ਗਈ, ਮੈਨੂੰ ਤਾਂ ਚੱਕਰ ਨਹੀਂ ਸਮਝ ਆ ਵੀ ਚੱਕਰ ਹੈ ਕੀ। ਇਹ ਭਗਵੰਤ ਮਾਨ ਤਾਂ ਵਿਚਾਰਾ ਦੇਖ ਲੈ ਜੁਆਇਨਿੰਗ ਕਰਾਉਂਦਾ ਹੀ ਰਹਿ ਗਿਆ ਮੇਰਾ, ਇਸ ਗੱਲ ਮਾ ਪਰਨਾ ਪਾਇਆ, ਜੁਆਇਨਿੰਗ ਕਰਾਈ। ਆਰ ਦੇਖ ਲਿਓ ਇਹ ਸਿੱਖੋ ਹੀ ਉਹ ਇਨਕਲਾਬੀ ਜਿਹੜੇ ਅਕਾਲੀ ਹੈਂ, ਯੋ ਅੱਗਾ ਵੀ ਕਿਤਾ ਧੋਖਾ ਦੇ ਹੀ ਦਵੇਂਗੇ ਵੀਰ। ਅਰ ਯੋ ਕਹਿ ਲਓ ਵੀਰ, ਯੋ ਮੰਨੋ ਤਾਂ ਉਨਕੀ ਸਮਝ ਮਾ ਨਹੀਂ ਆ ਰਹੀ ਜਿਹੜੇ ਬਾਗੀ ਹੋਏ ਅਕਾਲੀ ਵੀ ਜਦ ਯੋ ਅਕਾਲੀ ਦਲ ਨੂੰ ਛੱਡ ਕੇ ਝਾੜੂ ਵਾਲਿਆਂ ਨਾਲ ਲੰਘ ਗਈ ਵੀਰ, 2 ਘੰਟੇ ਨਹੀਂ ਖੜੀ। ਔਰ ਜੇ ਥਾਰਾ ਤਵਾਰ ਗਿਆ ਵੀਰ, ਕੱਲ੍ਹ ਥਾਰੀ ਪਾਰਟੀ ਕਾ ਪਾਰਟੀ ਮਾਰ ਜੇ, ਜੇ ਅਕਾਲੀ ਦਲ ਕੱਲ੍ਹ ਸੁਖਬੀਰ ਬਾਦਲ ਫੇਰ ਉਹ ਇਸ ਤਰ੍ਹਾਂ ਕਾ ਕਰ ਗਿਆ ਆਣਾ ਕਹਾਣੀ, ਇਹ ਤਾਂ ਫਿਰ ਥਾਰੀ ਪਾਰਟੀ ਨੂੰ ਛਾਲ ਮਾਰ ਕੇ ਉੱਧਰ ਲੰਘ ਜਾਏਗੀ ਵੀਰ। ਮਤਲਬ ਇਹ ਗੱਲ ਵੀ ਘਰ ਕਾ ਭੁੱਲਿਆ, ਜੇ ਸਵੇਰ ਕਾ ਭੁੱਲਿਆ ਗਿਆ ਸ਼ਾਮ ਨੂੰ ਘਰ ਆ ਜੇ ਉਸਨੂੰ ਭੁੱਲਿਆ ਨਹੀਂ ਕਹਿੰਦੇ। ਮੈਨੂੰ ਲੱਗ ਰਿਹਾ ਬੀਬੀ ਨੇ ਯੋ ਕਵਿਤਾ ਜ਼ੋਰ ਗੈਲ ਪੜ੍ਹੀ, ਚੰਗੀ ਤਰ੍ਹਾਂ ਪੜ੍ਹੀ ਔਰ ਇਸਕੇ ਉੱਪਰ ਚੰਗਾ ਵਿਚਾਰ ਕਰਿਆ ਵਾ, ਤਾਂ ਹੀ ਬੀਬੀ ਇਹ ਸਵੇਰ ਤੇ ਇਹ ਤੁਰੀ ਸ਼ਾਮ ਨੂੰ ਘਰ ਵਾਪਸ। ਔਰ ਬਾਓ ਬੰਦੇ ਜੇ ਮਤਲਬ ਬੇਵਕੂਫੀ ਕਹਾਂਗਾ ਵੀਰ, ਜਿਹੜੇ ਆਪਣਾ ਧੜਾ ਬਣਾ ਕੇ ਬੈਠੇ ਯਾਰ, ਇਹ ਇਸ ਤਰ੍ਹਾਂ ਦੇ ਇਨਕਲਾਬੀਆਂ ਨੂੰ ਆਪਣੇ ਗਰੁੱਪ ਮਾ ਮਿੰਟ ਤੇ ਪਹਿਲਾਂ ਲੈ ਲਿਆ। ਸਿੱਖੋ ਇਹਨਾਂ ਦੇ। ਔਰ ਵੀਰ ਪੰਜਾਬ ਬਚਾਓ, ਪੰਜਾਬ ਬਚਾਉਣ ਵਾਸਤਾ ਕਰੋ। ਔਰ ਬਾਕੀ ਭਗਵੰਤ ਮਾਨ ਯੋ ਕਹਿ ਲਓ ਵੀਰ ਜਾਂਦੀ ਜਾਂਦੀ ਉਹ ਸਾਰੀ ਲੀਡਰਸ਼ਿਪ ਯੋ ਕਹਿ ਵੀ ਇਨਕੀ ਜਿਹੜੀ ਝਾੜੂ ਵਾਲਿਆਂ ਕੀ ਲੀਰੋ ਲੀਰ ਕਰਤੀ ਬੀਬੀ ਨੇ, ਪਤਾ ਨਹੀਂ ਉਹ ਚਾਹ ਲਈ ਤੀ ਕੋਈ ਕਿਆ ਦਾ ਚੱਕਰ। ਪਹਿਲਾਂ ਬੀਬੀ ਝਾੜੂ ਵਾਲਿਆਂ ਨੂੰ ਕਹਿ ਰਹੀ ਥਾਰੇ ਗੈਲ, ਬਾਅਦ ਮੈਂ ਬੀਬੀ ਕਹਿ ਰਹੀ ਮੈਂ ਥਾਰੇ ਗੈਲ ਨਹੀਂ। ਇਹ ਤਾਂ ਭਗਵੰਤ ਮਾਨ ਨੂੰ ਨਹੀਂ ਸਮਝ ਮੈਂ ਆਇਆ, ਉੱਧਰ ਸੁਖਬੀਰ ਬਾਦਲ ਨੂੰ ਨਹੀਂ ਸਮਝ ਮੈਂ ਆ ਰਿਹਾ ਵੀਰ। ਕਹਿ ਰਹੇ ਕਾ ਹਾਥੀ ਵਾਲਿਆਂ ਨੂੰ ਸਪੋਰਟ ਕਰਾਂਗੇ। ਇਹ ਭਗਵੰਤ ਮਾਨ ਕਹਿ ਰਿਹਾ ਕਾ ਇਹਨੂੰ ਤਾਂ ਸਮਝ ਮਾ ਨਹੀਂ ਆ ਰਿਹਾ ਵੀ ਹਾਥੀ ਨੂੰ ਫੜेंगे ਕਿ ਤੱਕੜੀ ਫੜेंगे, ਤੱਕੜੀ ਨੂੰ ਹਾਥੀ ਕੇ ਤਲਾ ਦੇ ਤਿਆ।
ਇਹ ਵਾਹ ਕੰਮ ਪੂਰਾ ਹੋ ਗਿਆ ਵੀਰ। ਭਗਵੰਤ ਮਾਨ ਨੂੰ ਮੋੜ ਕਾ ਜਵਾਬ ਦਿੱਤਾ ਬੀਬੀ ਨੇ, ਸਵੇਰੇ ਝਾੜੂ ਮਾ ਸ਼ਾਮ ਨੂੰ ਫਿਰ ਬਾਗੀ ਧੜੇ ਕੇ ਵਿੱਚ ਵਾ ਲੱਗ ਗਈ। ਔਰ ਵੀਰ ਯੋ ਕਹਿ ਲੋ ਵੀ ਯੋ ਵੋਟਾਂ ਵਾਲੇ ਦਿਨ ਵੀ ਪਤਾ ਨਹੀਂ ਕੋਈ ਯੂ ਟਰਨਾ ਮਾਰ ਜੇ ਬੀਬੀ ਆ, ਯੋ ਵੀ ਇਤਬਾਰ ਕੋਈ ਹੈ ਨਹੀਂ। ਇਹ ਥੰਮ ਕਾ ਹੈ। ਔਰ ਜਲੰਧਰ ਵਾਲੇ ਯੋ ਕਹਾ ਵੀ ਇਹ ਪਤਾ ਨਹੀਂ ਕਿਹੜਾ ਰਿਕਾਰਡ ਤੋੜेंगे ਕਿਹੜਾ ਨਹੀਂ, ਪਰ ਯੋ ਕਹ ਲੋ ਚੱਕਵਾਂ ਚੁੱਲ੍ਹਾ ਹੋ ਗਿਆ, ਯੋ ਤਾਂ ਚੱਕਵੇਂ ਚੁੱਲ੍ਹੇ ਵਾਲਾ ਹਿਸਾਬ ਹੋ ਗਿਆ ਵੀਰ। ਇੱਧਰ ਨਹੀਂ ਗੱਲ ਬਣੀ ਉੱਧਰ ਜਾਓ, ਉੱਧਰ ਨਹੀਂ ਗੱਲ ਬਣੀ ਇੱਧਰ ਆਓ, ਯੋ ਕੰਮ ਹੋ ਗਿਆ। ਔਰ ਉਧਰ ਮੀਤ ਹੇਅਰ ਨੇ ਰਾਸ਼ਟਰਪਤੀ ਕੇ ਭਾਸ਼ਣ में punjab का नाम नहीं, इस पर अफसोस प्रगट करया। और लोकसभा में संगरूर ते पहली बार संसद मैंबर चुनिया यो गुरमीत सिंह मीत हेयर, इसने अपना भाषण दिया और कह रहा भी punjab की हक्कां की आवाज़ संसद में चक्की और कह रहा कहा भाई आज़ादी वास्ता जानां देने वाले 80% ਪੰਜਾਬੀ ਦੇ। ਇਸ ਤੋਂ ਇਲਾਵਾ ਸਭ ਤੋਂ ਬੜਾ ਸੰਤਾਪ ਹੋ ਗਿਆ punjab ਨੇ, ਪੰਜਾਬੀਆਂ ਨੇ। ਔਰ ਸਰਹੱਦਾਂ ਸ਼ਹੀਦੀਆਂ ਕਿਹਨਾਂ ਨੇ ਪਾਈਆਂ? ਫੌਜੀਆਂ ਨੇ, ਕਹਾ ਮਾਰਿਆ ਨੇ। ਮੱਲਾਂ ਮਾਰਨ ਵਾਲੇ ਕੌਣ? ਪੰਜਾਬੀ ਕਾ। ਔਰ ਇਹ ਖਿਡਾਰੀ ਬਲਵੀਰ ਸਿੰਘ ਸੀਨੀਅਰ ਨਿਸ਼ਾਨੇਬਾਜ਼, ਅਨਨਵ ਬਿੰਦਰਾ ਕ੍ਰਿਕਟ, ਅਰਸ਼ਦੀਪ, ਇਹ ਬੜੀ ਗਿਣਤੀ ਕਾ ਖਿਡਾਰੀ ਨੇ punjab ਕੇ ਨਾਲ ਸੰਬੰਧਿਤ ਕਾ ਦੇਸ਼ ਕੀ ਆਜ਼ਾਦੀ ਮਾਂ ਕਾ ਪੰਜਾਬੀਆਂ ਦਾ ਬੜਾ ਯੋਗਦਾਨ ਭੁਲਾਇਆ ਨਹੀਂ ਜਾ ਸਕਦਾ। ਰਾਸ਼ਟਰਪਤੀ ਨੇ ਕਹਾ ਭਾਸ਼ਣ ਮਾ ਯੋ ਕਹਾ ਵੀ ਯੋ ਪੰਜਾਬੀਆਂ ਕਾ ਨਾਮ, punjab ਦਾ ਨਾਮ ਨਹੀਂ ਕਹਾ, ਵਿਤਕਰਾ ਕਰਾਂ punjab ਗੈਲ, ਇਹ ਗਲਤ ਗੱਲ ਕਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਵੀ ਕਹਿ ਲਓ ਵੀ ਪੂਰਾ ਉੱਥਾ punjab ਕੇ ਹੱਕ ਮਾਂ ਉੱਥਾ ਖੜਿਆ ਮੀਤ ਹੇਅਰ, ਕਹਿ ਰਿਹਾ ਵੀ punjab ਦਾ ਨਾਮ ਬੋਲੋ, ਇਹ ਜ਼ਰੂਰੀ ਬਣਾ ਵੀ ਵੀਰ। Punjab ਜਿਤਨੀ ਮਿਹਨਤਾਂ ਕਰਕੇ ਜਿਤਨੀਆਂ ਸ਼ਹੀਦੀਆਂ ਪਾਈਆਂ punjab ਦੇ ਵਿੱਚ ਮਾਂ, ਇਹਨਾਂ ਨੇ ਉਸਕਾ ਪੂਰਾ ਮੁੱਲ ਨਹੀਂ ਮੋੜਿਆ। ਔਰ ਵੀਰ ਇਸ ਕਰਕੇ ਯੋ ਗੱਲ ਵੀ ਉੱਥਾ ਬਹੁਤ ਬੋਲਿਆ। ਔਰ ਉਧਰ ਕੇਜਰੀਵਾਲ ਕਿਆ ਗ੍ਰਿਫਤਾਰੀ ਕੀ ਚੁਣੌਤੀ ਵਾ ਪਟੀਸ਼ਨ ਸੀਬੀਆਈ ਨੂੰ ਨੋਟਿਸ ਜਾਰੀ ਹੋ ਗਿਆ ਵੀਰ। ਯੋ ਕਹਿ ਰੋ ਵੀ ਯੋ ਹਾਈ ਕੋਰਟ ਨੇ ਆਬਕਾਰੀ ਨੀਤੀ ਮਾਰ ਅਰਵਿੰਦ ਕੇਜਰੀਵਾਲ ਕੀ ਗ੍ਰਿਫਤਾਰੀ ਨੂੰ ਚੁਣੌਤੀ ਪਟੀਸ਼ਨ ਕੇਂਦਰ ਸਰਕਾਰ ਨੇ ਜਾਂਚ ਏਜੰਸੀ ਨੂੰ ਨੋਟਿਸ ਜਾਰੀ ਕਰਿਆ। ਔਰ ਜਸਟਿਸ ਨੀਲਾ ਬਾਂਸਲ ਕ੍ਰਿਸ਼ਨਾ ਕੀ ਬੈਂਚ ਨੇ ਅਭਿਸ਼ੇਕ ਮਨੂ ਸਿੰਘਵੀ ਕੀ ਦਲੀਲ ਸੁਣਨ ਦੇ ਬਾਅਦ 7 ਦਿਨ ਕੇ ਬਾਅਦ ਜਵਾਬ ਦਾਖਲ ਕਰਨ ਵਾਸਤੇ ਕਿਹਾ। ਔਰ ਅਦਾਲਤ ਨੇ ਇਸ ਮਾਮਲੇ ਮੇਂ ਵਿਸਤਾਰ ਗੈਲ ਸੁਣਵਾਈ 17 ਜੂਨ ਜੁਲਾਈ ਵਾਲੇ ਦਿਨ ਕਿਹਾ ਵੀ ਉਦਣ ਕਰਾਂਗੇ ਗੱਲਬਾਤ ਸਾਰੀ। ਯੋ ਦੇਖੋ ਵੀ ਉਧਰ ਇਹ ਗਰਮੀ ਬਹੁਤ ਹੋ ਰਹੀ, ਕਿ ਜੇਲ੍ਹ ਕੇ ਵਿੱਚ ਵੀ ਵੀ ਕਿਆ ਕਰੇ ਬੇਚਾਰਾ। ਔਰ ਯੋ ਉਧਰ ਭ੍ਰਿਸ਼ਟਾਚਾਰ ਕੇ ਮਾਮਲੇ ਇਮਰਾਨ ਖਾਨ ਕੀ ਜਿਹੜੀ ਜਨਾਨੀ ਉਹ ਬੁਸ਼ਰਾ ਬੀਬੀ, ਇਸ ਨੂੰ ਅਗਾਊਂ ਜ਼ਮਾਨਤ ਜੋ ਹੋਗੀ ਵੀਰ। ਔਰ ਪਾਕਿਸਤਾਨ ਕੇ ਵਿੱਚ ਯੋ ਕਹਿ ਲਓ ਵੀਰ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਔਰ ਸ਼ਰੀਕ ਹਯਾਤ ਬੁਸ਼ਰਾ ਬੀਬੀ ਜਿਹੜੀ 49 ਸਾਲ ਕੀ, ਇਸ ਨੂੰ ਅਗਾਊਂ ਜ਼ਮਾਨਤ ਦੇਤੀ। ਔਰ ਖਾਨ ਔਰ ਬੁਸ਼ਰਾ ਬੀਬੀ ਸਣੇ ਹੋਰ ਕਈ ਬੰਦੇ ਜਿਨ੍ਹਾਂ ਨੇ ਅਲ ਕਾਦਰ ਟਰਸਟ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਖਜ਼ਾਨੇ ਨੂੰ ਲਗਭਗ 50 ਅਰਬ ਰੁਪਈਏ ਦਾ ਨੁਕਸਾਨ ਦਿਆ।
ਔਰ ਜੱਜ ਮੁਹੰਮਦ ਅਲੀ ਵੜੈਚ ਇਸਨੇ ਰਾਵਲਪਿੰਡੀ ਕੇ ਅਡਿਆਲਾ ਜੇਲ੍ਹ ਕੇ ਵਿੱਚ ਮਾਂ ਜਿੱਥਾ ਇਮਰਾਨ ਖਾਨ ਔਰ ਬੁਸ਼ਰਾ ਬੀਬੀ यो केस चाल का बंद करे वे, इसके ऊपर सुनाई दी यार, कह रहे भी अगाऊ जमानत मंजूर करती है। और उधर फिर दिल्ली के एयरपोर्ट के ऊपर यो पिलर जे गिर गए, कारा कूरा दब दियां ਵੀਰ, इसके ऊपर रौला पै रहा है। कहा बहुत बड़ा एयरपोर्ट बनाया का, दुनिया का सबसे बड़ा एयरपोर्ट, ਕਿਤੇ ਨਾ ਕਿਤੇ ਸਵਾਲਾਂ ਘੇਰੇ ਮਾ ਆ ਗਿਆ ਵੀਰ। ਦੇਖੋ ਇਸ ਏਅਰਪੋਰਟ ਕੇ ਉੱਪਰ ਇਹ ਪਿੱਲਰ ਇਹ ਕਾਰਾ ਕੂਰਾ ਪਾ ਗਿਰ ਗਏ। ਇਹ ਸਮੱਸਿਆ ਮਹਿਜ ਬਾਰਿਸ਼ ਨਹੀਂ ਥੀ, ਕਾ ਢੁਕਵੀਂ ਨਿਕਾਸੀ ਨਹੀਂ ਹੈ, ਜਿੱਥਾ ਕਾ ਸ਼ਹਿਰ ਫੈਲ ਗਿਆ, ਹਰੀ ਭਰੀ ਥਾਵਾਂ ਕੰਕਰੀਟ ਕੇ ਵਿੱਚੋਂ ਤਬਦੀਲ ਹੋ ਗਈਆਂ ਔਰ ਮੀਂਹ ਦਾ ਪਾਣੀ ਸੜਕਾਂ 'ਤੇ ਹੜ੍ਹ ਲਿਆ ਗਿਆ ਔਰ ਬਹੁਤ ਉਸਾਰੀ ਜਿੱਥਾ ਹੋ ਰਹੀ, ਕੱਚੀ ਜਗ੍ਹਾ ਤੋਂ ਆਏ ਨੇ, ਪਾਣੀ ਨੇ ਜਾਣਾ ਕਿੱਥਾ ਵੀਰ? ਜ਼ਮੀਨ ਮਾ ਜਾਵੇਗਾ, ਜ਼ਮੀਨ ਜਗ੍ਹਾ ਤੋਂ ਛੱਡੀ, ਸਾਰੀ ਕੰਕਰੀਟ ਪਾਤੀ। ਇਹ ਤਾਂ ਕੈਨੇਡਾ ਦੇ ਵਿੱਚੋਂ ਬੈਕਯਾਰਡ ਮਾ ਅਗਲਾ ਕੰਕਰੀਟ ਪਵਾ ਦਿਆ, ਉੱਥਾ ਘਾਹ ਲਾਣੇ ਕੀ ਇਜਾਜ਼ਤ ਹੋਈ ਵੀ, ਪਰ ਉਹ ਕੰਕਰੀਟ ਪਾ ਗਾ ਕੰਨ ਨਿਬੇੜਦੇ ਆ ਵੀ ਚਲੋ ਛੱਡੋ, ਕਿਹੜਾ ਰੋਜ਼ ਘਾਹ ਵੱਢੇਗਾ ਉੱਥਾ। ਬੁੜਾ ਬੁੜੀ ਨੂੰ ਮਨਾਏ ਜਾਂ ਨਿਆਣਿਆਂ ਨੂੰ ਮਨਾਏ ਜਾਂ ਘਾਹ ਵੱਢਦੇ, ਕੋਈ ਨਹੀਂ ਵੱਢਦਾ ਵੀਰ ਘਾਹ ਘੂ। ਇਸ ਕਰਕੇ ਇਹਨਾਂ ਨੇ ਯੋ ਕਹਿ ਲਓ ਵੀ ਦਿੱਲੀ ਦੇ ਵਿੱਚ ਵੀ ਉਹੀ ਕਲੇਸ਼ ਹੋਇਆ ਔਰ ਇਸ ਕਰਕੇ ਕਹਿ ਰਹੇ ਵੀ ਉਹ ਪਾਣੀ ਕਿਸੇ ਪਾਸੇ ਲੰਘਿਆ ਨਹੀਂ, ਇੱਕ ਬੰਦਾ ਮਰ ਗਿਆ, ਕਈ ਬੰਦੇ ਵੀ ਉੱਥਾ ਯੋ ਕਾ ਫੱਟੜ ਹੋ ਗਏ, ਉਹ ਪਿੱਲਰ ਗਿਰ ਗਏ ਜਦ ਉੱਪਰ ਦੇ ਤਲੇ ਔਰ ਯੋ ਸਾਰਾ ਚੱਕਰ ਪੈ ਗਿਆ। ਔਰ ਬਾਕੀ ਵੀਰ ਯੋ ਕਹਿ ਲਓ ਅੰਮ੍ਰਿਤਪਾਲ ਇਸ ਨੂੰ ਕਹਾ ਵੀਰ ਜੇ ਇਸਨੇ ਨਾ ਸਹੁੰ ਚੱਕੀ ਫੇਰ ਕਹਿ ਰਹੇ ਵੀ ਇਸਕੀ ਮੈਂਬਰਸ਼ਿਪ ਰੱਦ ਕਰ ਸਕਾਂ, ਯੋ ਇਸ ਤਰ੍ਹਾਂ ਦਾ ਰੌਲਾ ਚੱਲ ਰਿਹਾ। ਔਰ ਉਧਰ ਉੱਤਰ ਪ੍ਰਦੇਸ਼ ਕੇ ਹਾਥਰਸ ਜ਼ਿਲ੍ਹੇ ਕੇ ਵਿੱਚੋਂ ਮੁਗਲਗੜੀ ਮਾਂ ਪਿੰਡ ਮਾ ਸਤਸੰਗ ਹੋ ਰਿਹਾ ਤਾਂ ਫਿਰ ਉੱਥਾ ਕਿਸੇ ਨੇ ਪਤਾ ਨਹੀਂ ਕਿਆ ਰੌਲਾ ਪਾ ਦੇ, ਭਗਦੜ ਮਚ ਗਈ ਵੀਰ, 100 ਤੇ ਜ਼ਿਆਦਾ ਬੰਦੇ ਜਿਹੜੇ ਸ਼ਰਧਾਲੂ ਮਰ ਗਏ ਉੱਥਾ। ਔਰ ਇਹ ਸਮਝ ਮਾ ਨਹੀਂ ਆ ਰਹੀ ਲੋਕਾਂ ਨੂੰ ਅਕਲ ਖਾ ਜਾਵੇਗੀ। ਇਹ ਤਾਂ ਰੱਬ ਗੱਲ ਜੋੜ ਰਿਹਾ ਤਾਂ ਬਾਬਾ ਬੈਠਿਆ ਉੱਥਾ, ਪਤਾ ਨਹੀਂ ਉਹ ਕਨੈਕਸ਼ਨ ਸਿੱਧਾ ਹੀ ਜੁੜ ਗਿਆ ਵੀਰ, 100 ਬੰਦਾ ਮਰ ਗਿਆ ਵੀਰ ਉਹ ਭਗਦੜ ਕੇ ਵਿੱਚ ਮਨ ਲੋਕਾਂ ਨੂੰ ਪਤਾ ਨਹੀਂ ਕਿਆ ਦਿਖਿਆ ਕਿਆ ਨਹੀਂ, ਕਿਆ ਸੁੱਝਿਆ ਕਿਆ ਨਹੀਂ, ਔਰ ਇਹ ਸਾਰਾ ਉੱਥਾ ਬੜਾ ਕਲੇਸ਼ ਪੈ ਗਿਆ ਵੀਰ। ਦੇਖੋ ਅੱਗਾ ਕਿਆ ਬਣੇਗਾ, ਜਾਂਚ ਕਰੇਗਾ ਜੋਗੀ ਜਾਂ ਨਹੀਂ ਕਰੇਗਾ, ਇਹ ਤੋਂ ਆਣੇ ਵਾਲਾ ਟਾਈਮ ਦੱਸੇਗਾ। ਪਰ ਕਿਤੇ ਨਾ ਕਿਤੇ ਇਹ ਬੜੀ ਅਫਸੋਸਜਨਕ ਬਾਤ ਇਸ ਨੂੰ ਆਪਾਂ ਕਹਿ ਸਕਾਂ ਵੀਰ ਵੀ ਇਸ ਤਰ੍ਹਾਂ ਦੀ ਗੱਲਾਂ ਜਦ ਆਪਾਂ ਸੁਣਾ ਵੀਰ, ਫਿਰ ਬਹੁਤ ਕਿਤੇ ਨਾ ਕਿਤੇ ਟੈਨਸ਼ਨ ਹੋ ਜਾ ਵੀ ਉਹ ਕਿਆ ਹੋ ਰਿਹਾ। ਔਰ ਬਾਕੀ ਦਿੱਲੀ ਸਰਕਾਰ ਮਹਿਲਾ ਕਮਿਸ਼ਨ ਨੂੰ ਕਮਜ਼ੋਰ ਬਣਾ ਰਹੀ, ਯੋ ਵੀਰ ਸਵਾਤੀ ਮਾਲੀਵਾਲ ਨੇ ਕਿਹਾ ਕਾ ਵੀ ਉਹ ਕਮਜ਼ੋਰ ਕਰ ਰਹੀ ਕਾ ਮਹਿਲਾ ਕਮਿਸ਼ਨ ਨੂੰ। ਅਰਵਿੰਦ ਕੇਜਰੀਵਾਲ ਨੇ ਪੱਤਰ ਲਿਖਿਆ ਵੀ ਯੋ ਮਹਿਲਾ ਕਮਿਸ਼ਨ ਦਾ ਪੈਨਲ ਨੂੰ ਕਮਜ਼ੋਰ ਬਣਾਣੇ ਦਾ ਦੋਸ਼ ਲਾਇਆ, ਕਹਾ ਵੀ ਉਹ ਜਾਣ ਕਾ ਕਮਜ਼ੋਰ ਕਰ ਰਹੇ। ਦਿੱਲੀ ਮਹਿਲਾ ਕਮਿਸ਼ਨ ਨੇ ਸਟਾਫ ਨੇ ਪਿਛਲੇ 6 ਮਹੀਨੇ ਤੇ ਤਨਖਾਹ ਨਹੀਂ ਦੇਈ ਗਾ, ਪੈਨਲ ਦਾ ਬਜਟ 28.5% ਹੀ ਘਟਾ ਦਿਆ ਗਾ, 181 ਹੈਲਪਲਾਈਨ ਨੂੰ ਵਾਪਸ ਲੈ ਲਿਆ। ਮਾਲੀਵਾਲ ਨੇ ਮੰਗ ਕਰੀ ਵੀ ਚੇਅਰਮੈਨ ਔਰ ਦੋ ਮੈਂਬਰਾਂ ਦੀ ਖਾਲੀ ਅਸਾਮੀਆਂ ਇਹਨਾਂ ਨੂੰ ਭਰੋ। ਰੌਲਾ ਪਾ ਕੇ ਉਹ ਤਿੰਨ ਬੰਦੇ ਤਾਂ ਇਹਨਾਂ ਨੇ ਲਵਾਏ ਲੈਣੇ ਵੀਰ, ਮੈਨੂੰ ਇਹੋ ਲੱਗ ਰਿਹਾ। ਇਸ ਕਰਕੇ ਉਹ ਬੀਬੀ ਕਹਿ ਰਹੀ ਕਾ ਇਸ ਨੂੰ ਕਰੋ ਠੀਕ।
ਜੀ ਦੇਖੋ, ਕੇਜਰੀਵਾਲ ਵਿਚਾਰਾ ਕਿਆ ਕਰੇਗਾ, ਉਹ ਆਪ ਵਿਚਾਰਾ ਹਾਲੇ ਵੋਟ ਕੇ ਚੱਕਰਾਂ ਘੁੰਮ ਰਿਹਾ ਵੀਰ, ਕਦੇ ਇਸਨੂੰ ਚੱਕ ਹਵਾ ਲੈ ਜਾ, ਕਦੇ ਕੋਈ ਚੱਕ ਲੈ ਜਾ, ਕਦੇ ਕੋਈ ਚੱਕ ਲੈ ਜਾ। ਇਸਨੂੰ ਤਾਂ ਆਪ ਨਹੀਂ ਵਿਚਾਰੇ ਸਮਝ ਆ ਰਿਹਾ ਵੀ ਕਿੱਧਰ ਜਾਵਾਂ। ਔਰ ਉਧਰ ਵੀ ਅਕਾਲੀ ਦਲ ਕੀ ਉਹ ਕਹਿ ਲਓ ਵੀ ਯੋ ਕਿਆ ਨਾਮ ਆ, ਯੋ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ, ਇਸ ਨੇ ਵੀ ਵੀਰ ਬਹੁਤ ਗੱਲਬਾਤ ਕਰੀ ਉੱਥਾ ਸੰਸਦ ਕੇ ਵਿੱਚ ਖੜੇ ਹੋ ਕਾ। ਇਹ ਬੰਦੇ ਕਾਫੀ ਹੋ ਗਏ ਨਾ ਬੋਲਣੇ ਵਾਲੇ ਪੰਜਾਬ ਤੇ। ਇਹ ਕੇਂਦਰ ਸਰਕਾਰ ਨੂੰ ਅਪੀਲ ਕਰੀ ਵੀ ਕਿਸਾਨਾਂ ਕੀ ਸਾਰੀ ਸ਼ਿਕਾਇਤਾਂ ਆਪਸੀ ਗੱਲਬਾਤ ਕਰਕੇ ਇਸ ਨੂੰ ਸਾਫ਼ ਕਰੋ, ਸੈਨੀ ਵਾਲਾ ਸਰਹੱਦ ਪਾ ਕੰਮ ਸ਼ੁਰੂ ਕਰੋ ਕਾ, ਉੱਥਾ ਦੇ ਪਾਕਿਸਤਾਨ ਤੇ ਕਾ ਇੱਧਰ ਉੱਧਰ ਕਾ ਜਿਹੜਾ ਸੌਦਾ ਪੱਤਾ ਆ ਰਿਹਾ ਇਹ ਖੋਲੋ ਕਾ, ਕਿਆ ਥਾਨਾ ਦਾ ਜਿੰਦਾ ਮਾਰਿਆ ਵਾ। ਹੋਰ ਬੜੀਆਂ ਗੱਲਾਂ ਬਾਤਾਂ ਕਰੀਆਂ ਬੀਬੀ ਨੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੀ ਜੀ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਇਸੀ ਟਾਈਮ ਥਾਰੇ ਕੋਲ ਹੋਰ ਗੱਲਾਂ ਕਰਾਂਗਾ। ਇਹ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ।